ਉਹ ਏਸੀ ਲਾ ਦੇਣਾ।
ਮੈਂ ਅੱਗੇ ਆਖਣ ਡਿਆ, ਮੈਂ ਕਿਹਾ ਵੀ ਯਾਰ।
ਆਂਦਾ ਵਿਆਹ ਮਾਤਾ ਮਾਤਾ ਉਹ ਕਹਦੇ ਪਾਓ ਪਾਓ ਪਾਓ।
ਡੋਲਦਾ ਡੋਲਤਾ ਇਹਨੇ ਜੋ।
ਆਵਾਜ਼ ਦੇ।
ਗੁਆਂਢੀਆਂ ਦੇ ਬੂਹੇ ਖੜਕਾਉਣ ਡਈ ਆ।
ਆਵਾਜ਼ ਦੇ ਦੇ ਆਂਟੀ।
ਆਵਾਜ਼ ਦੇ। ਕੈਂਟੀ ਕਹਿੰਦੀ ਆਂਟੀ। ਆ ਵੀ ਖੜਕਾ ਕੇ ਆ, ਇੱਧਰ ਲਾ ਵੀ।
ਇੱਧਰ ਲਓ।
ਉਹ ਵੀ ਖੜਕਾ ਕੇ ਆ।
ਇੱਧਰ ਵੀ ਖੜਕਾ।
ਉਹ ਵੀ ਖੜਕਾ ਕੇ ਆ, ਉਹ ਵੀ। ਘੰਟੀ ਘੰਟੀ।
ਫਿਰ ਖੜਕਾ, ਫਿਰ ਖੜਕਾ, ਫਿਰ ਖੜਕਾ।
ਹਾਂ। ਲੈ ਵੀ ਉਦੋਂ ਦੀ ਭਾਜੀ ਵੰਡ ਲਈ ਤੇ ਇੱਕ ਘਰ ਅਜੇ ਰਹਿ ਗਿਆ ਜੀ। ਅੱਜ ਵੇਖਿਆ ਪਰਚੀ ਨੂੰ।
ਇੱਕ ਘਰ ਰਹਿ ਗਿਆ ਅਜੇ। ਮੈਂ ਅੱਗੇ ਆ ਪਰਚੀ ਵੇਖ ਕੇ ਚੇਤਾ ਆਇਆ, ਉਦਾਂ ਮੈਨੂੰ ਚੇਤਾ ਹੀ ਨਹੀਂ ਆਉਣ ਡਿਆ।
ਹਾਂਜੀ, ਉੱਠ ਖਲੋਤੇ ਜੇ, ਦਿਨ ਚੜ ਗਿਆ ਹੈ। ਆ ਹਰਗੁਣ ਜਿਹੜੀ ਨੀ ਦੋ ਤਿੰਨ ਬੂਹੇ ਖੜਕਾਈ ਆ ਮਨੇਰ ਦੇ ਆ।
ਮੈਨੂੰ ਤਾਂ ਫੋਨ ਫੜਨ ਨਹੀਂ ਦਿੰਦੇ।
ਹੁਣ ਇਹਦਾ ਆ, ਇਹ ਰਾਤ ਕਿਹੜੇ ਵਾਲੇ ਆ।
ਮਾੜਾ ਜਿਹਾ ਫੜਦੀ ਸੀ, ਰੋਣ ਲੱਗ।
ਸਾਡੇ ਘਰ ਵੀ ਦਿੱਤੇ ਆ ਨਾ।
ਹਾਏ, ਮੈਂ ਮਾਰਿਆ ਤਾਂ ਨਹੀਂ ਆ। ਰੋ ਰੋ ਕੇ ਦੱਸ ਦੋ ਕਿੱਦਾਂ ਰੋਈਦਾ।
ਕਿੰਨੇ ਮਾਰਿਆ ਸੀ? ਹੈਂ? ਹਰਗੁਣ ਨੂੰ ਕਿੰਨੇ ਮਾਰਿਆ ਸੀ? ਕਿੰਨੇ ਮਾਰਿਆ?
ਇਹਨੇ ਪਾਣੀ ਪੂਣੀ ਡੋਲ ਦੇਣਾ, ਵੇਖ ਲਈ।
ਕਾਕੇ ਨੂੰ ਕਿੰਨੇ ਮਾਰਿਆ ਸੀ? ਹੈਂ? ਕਾਕੇ ਨੂੰ ਕਿੰਨੇ ਮਾਰਿਆ ਸੀ? ਕਿੰਨੇ? ਕਿੰਨੇ ਮਾਰਿਆ? ਹੈਂ? ਕਿੰਨੇ ਮਾਰਿਆ ਕਾਕੇ?
ਮੰਮੀ ਹੁਣ ਦੂਸਰੀ ਚਾਦਰ ਨੂੰ ਸੀਨ ਮਾਰਨ ਡੇ ਆ ਵੀ।
ਨਹੀਂ, ਉਹ 4.5 ਮੀਟਰ ਹੈਗੀ ਹਾਂ, ਤੇ ਫੇਰ ਪਾਉਣੀ ਸ਼ੁਰੂ ਕਰੋ।
ਕਿੰਨੇ?
1 ਮੀਟਰ ਕਿੰਨਾ ਹੁੰਦਾ?
39 ਇੰਚ।
1 ਮੀਟਰ 39 ਇੰਚੀ।
ਇੰਚੀ ਟੇਪ ਵੇਖ ਲੈ ਕਿੱਥੇ ਆ। ਆ ਪਿਆ।
ਕੀ ਆ?
ਮੈਂ ਕਿਹਾ ਤੇਰੇ ਗੱਦੇ ਨੂੰ ਚਾਦਰ ਕਿਦਾਂ
ਓਏ, ਮੈਂ ਆਹ ਕੁੜੀ ਨਾਲ ਬਹੁਤ ਸ਼ੈਤਾਨੀ ਕਰਦੀ ਹੈ ਵੀ ਜਦੋਂ ਵਲੌਗ ਬਣਾਈ ਇਹਨਾਂ ਨੇ ਆਪਣਾ ਮਗਰ ਰੌਲਾ ਸ਼ੁਰੂ ਕੀਤਾ ਹੁੰਦਾ। ਮੈਂ ਛੱਡ ਦੇ, ਛੱਡ ਦੇ, ਨਹੀਂ ਕਰਨਾ।
ਭਰਾ ਤੂੰ ਹਵਾ ਨੀ ਲੱਗੀ, ਰਹਿਣ ਦੋ ਯਾਰ।
ਸ਼ੈਤਾਨੀ ਬੜੀ ਕਰਦੀ। ਮੰਮੀ ਕਹਿੰਦੀ ਤੇਰੇ ਗੱਦੇ ਦਾ ਪੰਗਾ ਹੀ ਹੈ। ਗੱਦਾ ਅਸਲ ਦੇ 8 ਇੰਚੀ ਹੈ ਨਾ ਮੋਟਾ।
ਤੇਰੇ ਨੂੰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਹੋਰ ਸੁਣਾਓ, ਠੀਕ ਠਾਕ ਹੋ ਸਾਰੇ ਜਾਣੇ? ਹਾਂ, ਵੇਖਿਆ ਮੈਂ ਬਾਬਾ ਜਦੋਂ ਗੱਲ ਕਰਦਾ ਹਾਂ ਨਾ, ਇਹਨੇ ਮੈਨੂੰ ਬੁਲਾਈ ਜਾਣਾ ਹੁੰਦਾ, ਬੁਲਾਈ ਜਾਣਾ ਹੁੰਦਾ। ਜਾਣ ਕੇ ਕਰਦੀ ਹੈ ਕਿ ਇਹਨੂੰ ਪਤਾ ਹੈ ਵੀ ਹੁਣ ਬੋਲਣ ਦਿਆ।
ਜਾਂ ਇਹਨੇ ਚੀਕਾਂ ਮਾਰੀ ਜਾਣੀ।
ਚੀਕਾਂ ਮਾਰੀ ਜਾਣੀ ਜਾਂ ਇਹਨੇ ਸ਼ੈਤਾਨੀ ਜਾਣ ਕੇ ਕਰੀ ਜਾਣੀ ਬਸ।
ਆਹੋ।
ਕੀ ਗੱਲ ਹੈ?
ਤੈਨੂੰ ਕਹਿ ਲਾਸਟ ਦਾ
ਡੈਡੀ ਆਪਣਾ ਅੰਗੂਠਾ ਲੱਗਾ ਵੱਢਣ।
ਜਿਹੜੀ ਉਹ ਵਾ।
ਉਹ ਦੂਜੇ
ਉਹ
ਮੈਂ ਨਾ ਕਰ ਤੈਨੂੰ।
ਟੇਬਲ ਤੇ
ਉਹ ਅੰਗੂਠਾ ਵੱਢ ਹੈ।
ਆ ਮੈਂ ਨਾ ਠੰਡੇ ਘਰੋਂ ਪਾਏ ਉਹਦੇ ਐਂ ਕੀਤਾ ਤਾਂ ਉਹਨੇ ਲਾਸਟ ਨਹੀਂ ਹੋਣੀ।
ਕੀ ਲੈਣਾ ਆਹ ਤਾਂ ਨਾ ਕੁੜੀ ਮੇਰੇ ਮਗਰ ਮਗਰ ਹੀ ਰਹਿੰਦੀ ਹੈ।
ਕੀ ਆ? ਲੈ।
ਓ ਯਾਰ, ਉਹ ਕੰਧਾਂ ਭਰਦੀ ਰਹਿਣ ਦੇ ਯਾਰ, ਕੰਧਾਂ ਭਰਦੀਆਂ ਮੰਗਣ ਡਈ, ਪੈਨ ਮੰਗਣ ਡਈ।
ਕਾਂ ਲੈ ਗਿਆ, ਕਾਂ ਲੈ ਗਿਆ,
ਹਾਂ,
ਕਾਂ ਲੈ ਗਿਆ ਕਾਂ।
ਕੀ ਮੰਗਣ ਡੇ ਤੁਸੀਂ?
ਤਾਂ ਹੀ ਸੋਚਣ ਡਈ ਮੈਂ ਸੂਟ ਪਏ ਦੋ ਕੁ ਸਵਾਵਾਂ ਕਿ ਨਾ ਹੀ ਸਵਾਵਾਂ।
ਮੈਂ ਕਹਿੰਦੀ ਬੁਖਾਰ ਦੀ ਗੋਲੀ ਖਾਣੀ। ਮੈਂ ਕਿਹਾ ਉਹ,
ਨਹੀਂ ਨਹੀਂ, ਸੇਵੀਆਂ ਕਿਹੜੀਆਂ ਤੁਸੀਂ ਮੰਗਣ ਡੇ?
ਮੈਂ ਕਿਹਾ ਮੈਗੀ ਕਿਤੇ ਬਣਾ ਲਓ 1 ਕਿਲੋ।
ਖਾਣ ਵਾਲੇ ਧਿਆਨ ਹੁੰਦਾ, ਜਦੋਂ ਵੇਖੋ ਵਿਹਲੇ ਆ ਜਾਂਦੇ ਬਸ ਪਲਾਟ 'ਚ।
ਖਾਣਾ ਨਹੀਂ ਹੁਣ ਮੈਂ ਖਾਣ ਬਾਹਰ ਜਾਣਾ ਹੁਣ ਗਲੀ ਚ ਕਿਸੇ ਦੇ ਘਰ ਵੜ ਜਾਂਦਾ ਇਹਨਾਂ ਦਾ।
ਜਾਓ ਬਣਾ ਕੇ ਲਿਆਓ। ਆਹ ਹਰਗੁਣ ਦੀ ਮੰਮੀ ਤਾਈਓ ਗੁੱਤਾਂ ਕਾਂਡੇ ਹੋਣੇ ਨੇ ਬਣਾਉਣੀ।
ਜਾਂ ਮੈਗੀ ਬਣਾ
ਡੈਡੀ ਕਹਿਣ ਡੇ ਮੈਂ ਮੈਗੀ ਖਾਣੀ, ਚੱਲ ਮੈਂ ਮੰਮੀ ਲਾਗੋਂ ਥੋੜੀ ਹੈਲਪ ਕਰਾਉਣਾ ਆ। ਪਿਆਜ਼ ਕੱਟ ਦਿੰਨੇ, ਬਾਕੀ ਮੰਮੀ ਬਣਾਏਗੀ। ਨਾ ਬਣਾਉਣਗੇ ਤੇ ਫਿਰ ਮੈਂ ਬਣਾ ਦਾਂਗਾ। ਪਿਆਜ਼ ਵੀ ਕੋਠੇ ਤੇ ਲਿਆਉਣੇ ਪੈਣੇ, ਪਿਆਜ਼ ਹੈ ਹੀ ਨਹੀਂ। ਜਿਹੜੇ ਬੀਜੇ ਸੀ ਨਾ ਗੰਢੇ, ਉਹ ਇਹੀ ਰਹਿ ਗਏ ਬਸ ਹੁਣ ਜਿਹੜੇ। ਤੇ ਆਹ ਲੈ ਚਲੋ, ਨਿੱਕੇ ਨਿੱਕੇ ਲੈ ਚੱਲੇ ਆ, ਵੱਡੇ ਰਹਿ ਗਏ ਹੁਣ ਬਸ।
ਪਾ ਕੇ ਰੱਖਦੀ ਕਿ
ਮੈਂ ਮੈਗੀ ਚਾਬੀ ਕਿੱਥੇ ਗਈ ਸਕੂਟਰੀ ਦੀ?
ਅੱਜ ਅੰਦਰ ਰੱਖੇ।
ਪਤਾ ਨਹੀਂ ਕੁੜੀ ਬੜਾ ਸਤਾਉਂਦੀ ਆ, ਉਹਨੇ ਕਰਤੀ ਹੋਣੀ ਇੱਧਰ ਉੱਧਰ। ਆਹ ਲੈ ਜੇਬੇ 'ਚ ਹੀ ਕੁੜੀ ਦਾ ਨਾਂ ਲਾ ਸਹੀ। ਲੈ। ਮੈਂ ਚੱਲਿਆ ਬਲਬ ਲੈਣੇ ਵਾਲਾ, ਬਲਬ ਸੜ ਗਿਆ ਵਾ, ਉਹ ਲੱਗਾ ਹੈ ਨਾ ਸਾਹਮਣੇ, ਸੜ ਗਿਆ। ਨਾ ਪੁੱਤ, ਬਾਹਰ ਗਰਮੀ ਆ ਨਾ।
ਜਾਓ ਤੁਸੀਂ, ਚੱਲ ਜਾਓ।
ਨਾ ਹੂੰ।
ਇਹ 9 ਵਾਟ ਦਾ?
ਨਹੀਂ, 9 ਦਾ ਨਹੀਂ ਚਾਹੀਦਾ, ਉਹ 13 ਦਾ ਦਿਖਾਓ ਭਲਾ। 13 ਦਾ ਹੁੰਦਾ ਇੱਕ, ਇਸ ਤੋਂ ਉੱਪਰ ਕਿਹੜਾ ਹੁੰਦਾ?
ਨਹੀਂ, 12 ਦਾ ਹੁੰਦਾ ਭਾਜੀ।
12 ਦਾ ਦਿਖਾਓ, 12 ਦਾ। ਉਹ 12 ਦਾ ਭਲਾ, ਉਹ ਵਾਲਾ ਸਾਈਜ਼ ਜਿਹੜਾ, ਉਹ ਵੇਖੋ, ਇਧਰ ਵੇਖੋ, ਉਹ ਜਿਹੜਾ ਲੱਗਾ।
ਉਹ 9 ਦਾ।
9 ਦਾ ਹੈ?
ਹੂੰ।
12 ਦਾ ਦੇ ਦਿਓ, ਸਹੀ ਹੈ ਫਿਰ। ਸਹੀ। ਆ 15 ਵਾਟ ਦਾ ਨਾ ਆਹ ਵਾਲਾ ਹਨਾ?
ਹੂੰ।
ਆਹ 15 ਦਾ, ਉਹ 12 ਦਾ ਹਨਾ ਆਹ ਵਾਲਾ।
ਹੂੰ।
ਆਹ 20 ਦਾ। ਆਹੀ ਦੇ ਦਿਓ ਆਹ ਵਾਲਾ।
ਇੱਕ ਸਾਲ ਦੀ ਇਹਦੀ ਗਰੰਟੀ ਹੈ ਮਸ਼ੀਨ।
ਠੀਕ ਜੀ। ਲੈ ਵੀ ਅੱਧੀ ਵੈਰਾਈਟੀ ਸੂਟਾਂ ਦੀ ਕੱਢ ਦਿੱਤੀ ਹੈ ਕੁੜੀ ਨੇ, ਇਹ ਹੁਣ ਦੇ ਦੇਣੇ ਆ। ਕੀ ਆ?
ਕਮੀਜ਼।
ਕਿਹਨਾਂ ਵੀ ਚੁੰਨੀ ਸੁੱਟ
ਆ
ਇੱਥੋਂ ਕੱਪੜਾ ਫੜਾ ਲਾਂ।
ਬਸ ਨਿਬੜ ਗਿਆ ਕੰਮ। ਆ ਭੂਤ ਵਿਖਾ ਹਰਗੁਣ, ਹਰਗੁਣ ਭੂਤ ਵਿਖਾ। ਮੈਂ ਕਿੱਦਾਂ ਫੋਨ ਤੇ ਲੱਗੀ, ਕੋਈ ਟਿਕਣ ਦੇ ਨਹੀਂ ਡਈ ਓਏ। ਮੈਂ ਬਲਬ ਲੈਣ ਵਾਸਤੇ ਗਿਆ ਤੇ ਰੇਸ਼ਮ ਮਿਲਿਆ ਰਸਤੇ ਦੇ ਵਿੱਚ, ਕਹਿੰਦਾ ਅਸੀਂ ਆਉਣ ਲੱਗੇ। ਮੈਂ ਕਿਹਾ welcome, ਜਦੋਂ ਮਰਜ਼ੀ ਆ ਜਾਓ।
ਤੇਰਾ ਪਤਾ ਲੈਣ ਆਉਣਾ ਹੋਣਾ। ਬਲਬ ਲਗਾ ਦਿੱਤਾ, ਵੇਲੇ ਕਿੰਨੀ ਰੋਸ਼ਨੀ ਹੋ ਗਈ ਹੁਣ। ਇਹ ਕੀ ਬੋਲਣ ਡਈ ਆ? ਤੈਂਗੇ ਤੈਂਗੇ ਤੇ ਗਏ, ਉਹ ਜੋ ਬੋਲਦਾ ਨਾ ਉਹ ਗੰਜਾ ਜਿਹਾ, ਉਹ ਬੋਲਣ ਡਈ।
ਬਸ ਹੋ ਗਿਆ।
ਮੈਨੂੰ ਸੰਦੀਪ ਕਹਿੰਦੀ ਇਹਨਾਂ ਦੇ ਦੁਪੱਟੇ ਨਾਲ ਵੇਖੀ ਜਾ ਭਲਾ ਵੀ ਹੈਗੇ ਆ। ਹੁਣ ਇਹਦੇ ਨਾਲ ਦੁਪੱਟਾ ਹੈਗਾ ਆ, ਇਹਦੇ ਨਾਲ ਵੀ ਕਰਤਾ, ਇਹਦੇ ਨਾਲ ਵੀ ਕਰਤਾ, ਇਹਦਾ ਨੀ ਲੱਭਣ ਡਿਆ, ਇਹਦਾ ਲੱਭ ਗਿਆ ਸੱਚ। ਇਹ ਬਣ ਗਈ ਗੱਲ।
ਇਹਦਾ ਵੀ ਹੈਗਾ।
ਇਹਦਾ ਆਹ ਸੂਟ ਕੱਢ, ਆ ਜਿਹੜਾ ਆਹ ਸੂਟ ਇਹਦੇ ਨਾਲ ਆ, ਇਹਦਾ ਦੁਪੱਟਾ ਬਸ ਲਾ ਦੇ ਨਾਲ। ਓਕੇ ਹੋ ਗਿਆ ਕੰਮ, ਫਸਟ ਕਲਾਸ ਹੋ ਗਿਆ।
ਚੈੱਕ ਕਰਨ ਲੱਗਾ ਬੁਖਾਰ ਤੇ ਇਹਨੇ ਆਪਣਾ ਬਸ।
ਡਰ ਗਈ ਹੋਣੀ ਆ, ਮੈਨੂੰ ਟੀਕਾ ਲਾ ਦੇਣ ਲੱਗੇ ਖਣੇ।
ਆਹੋ, ਡਰ ਗਈ ਨਾ।
ਤੁਸੀਂ ਕਿਹਾ ਕਰੋ ਨਾ ਡਾਕਟਰ ਕੋਲ ਚੱਲੀਏ ਫੇਰ ਭਾਵੇਂ। ਹਾਂ, ਨਾ ਜਾਇਆ ਕਰੋ।
ਉਹ ਕੀਤਾ ਵਾ ਨਾ ਏਦਾਂ ਨਾ ਦਰਦਾਂ ਦੁਰਦਾਂ ਹੁੰਦੀਆਂ।
ਹਾਂ।
ਉਹ ਖੇਡਣ ਡਿਆ ਈ।
ਮੈਂ ਇਹਦੇ ਹੋਰੀ ਵੇਲੇ 13ਵੇਂ ਚਮਚੇ ਚੜਾਇਆ, ਮੈਂ ਕੰਮ ਵੀ
ਭਾਬੀ ਹੁਣੀ ਆਏ ਤੇ ਵੀਰ ਜੀ ਆਏ ਨੇ। ਹਾਂਜੀ ਉਸਤਾਦ ਜੀ।
ਕੰਮ ਕਰੀਦੇ ਆ। ਪਰ ਇਹ
ਮੰਮੀ ਮੇਰੇ ਵੀ ਨਾ ਹਰਗੁਣ ਦੇ ਇੱਥੇ ਮਗਰ ਵੀ ਕਰ ਦਿੰਦੇ ਜੁੰਡੀ, ਇਹਦੇ ਨਾਲ ਕਹਿੰਦਾ ਵਾਲ ਥੋੜੇ ਲੰਮੇ ਹੋ ਜਾਂਦੇ ਮਗਰਲੇ ਵੀ।
ਚਾਚੂ ਨੇ ਗੁੱਸੇ ਹੋਣਾ ਹੀ ਆ, ਚੀਕਾਂ ਨਾ ਮਾਰੀ।
ਸ਼ੀਸ਼ ਇਹ ਕੀ ਭਲਾ?
ਤੂੰ ਵੀ ਠੀਕ ਆ? ਤੂੰ ਵੀ ਠੀਕ ਆ?
ਫੇਸ਼ੀਅਲ।
ਨਹੀਂ ਹੋਣਾ। ਲੈ ਛੱਡ ਦੇ, ਪੱਖੇ ਨਾਲ ਮਾਰੂੰਗਾ ਤੈਨੂੰ।
ਉਹ ਨਹੀਂ, ਕੋਈ ਨਹੀਂ ਯਾਰ, ਖੇਡਣ ਦਾ ਕੋਈ ਗੱਲ, ਵਾਜੂ ਵਾਜੀ।
ਫੜਾ ਕਰਦਾ, ਉਹਨੇ ਉੱਠ ਜਾਣਾ ਇਹਨਾਂ ਨੇ। ਕੀ ਨਹੀਂ
ਉਹਨੇ ਉੱਠ ਹੀ ਜਾਣਾ ਹੈਗਾ, ਥੋੜਾ ਟਾਈਮ ਨਹੀਂ ਹੁੰਦੀ ਉਹਨੂੰ। ਉਤਰ ਜਾਂਦਾ ਹੈ? ਬਸ ਸਹੀ ਹੈ। ਉਹਨੇ ਆਖਣਾ ਚਪੇੜਾਂ ਮੇਰੇ ਹੁਣੇ ਵੱਜਦੀਆਂ ਕਿ ਨਹੀਂ ਬਜੂਈ?
ਫੜਾ ਲਿਆ ਮਾਰ।
ਮੁੰਡੇ ਨਾਲ
ਆਹੋ, ਪਾਪਾ ਨੂੰ ਦੱਸੀ ਤੂੰ।
ਹੈਂ?
ਧਿਆਨ ਨਾਲ, ਧਿਆਨ ਨਾਲ, ਪਿੱਛੇ ਨਾ ਹੋ ਜਾਵੇ ਤਾਂ।
ਹਾਂ।
ਭਾਬੀ ਜੀ ਕਹਿੰਦੇ ਨਿਆਣਿਆਂ ਦਾ ਜੀ ਨਹੀਂ ਲੱਗਦਾ, ਇਹਨਾਂ ਨੇ ਪਤਾ ਭਾਬੀ ਦਾ ਆਪਣਾ ਨਹੀਂ ਲੱਗਦਾ।
ਆਹੋ,
ਤਾਂ ਨਹੀਂ ਵੀਰ ਜੀ?
ਮਜ਼ਾਕ ਡਾਓ।
ਇਹ ਕਿੰਨਾ ਲੱਗਦਾ ਆਪਣਾ ਇਹਦਾ ਜੀਣ ਲੱਗਦਾ ਨਿਆਣਿਆਂ ਸਾਡਿਆਂ ਦਾ ਵੀ ਨਾ ਲਾਉਂਦੀ ਹੈ।
ਆਹੋ ਆਹੋ।
ਹੈ ਨਹੀਂ ਲੱਗਦਾ ਇਹਦਾ ਵੀ।
ਕਹਿੰਦਾ ਨਹੀਂ ਉਹ
ਘਰ ਚ ਕਿਸੇ ਦਾ ਵੀ ਨੀ ਲੱਗਿਆ, ਮੰਮੀ ਡੈਡੀ ਕਿਸੇ ਦਾ ਵੀ ਨੀ ਲੱਗਿਆ।
ਨਹੀਂ, ਇਹ ਤਾਂ ਗੱਲ ਹੈਗੀ ਆ।
ਕਿੰਨੇ ਦਿਨ ਅਜੇ ਹੋਏ ਗਏ?
2 ਦਿਨ।
ਰੌਣਕ ਜੀ ਘੱਟ
ਦੋ ਦਿਨ
ਤਾਂ ਰੌਣਕ ਤੇ ਘਟਦੀ, ਫਰਕ ਤੇ ਪੈਂਦਾ।
ਭਾਜੀ ਹੁਣ ਕਿਤੇ ਜੌਬ ਤੇ ਗਏ ਨੇ, ਭਾਬੀ ਨਾਲ ਬੁਲਾ ਲਿਆ, ਕਹਿੰਦੇ ਜੀ ਨਹੀਂ ਲੱਗਦਾ।
ਨਹੀਂ, ਪਰ ਵੇਖ ਕੱਲ ਜੇ ਆਏ ਨਾ, ਕੱਲ ਹੀ ਮੇਰਾ ਮੁੰਡਾ ਬਿਮਾਰ ਹੋ ਗਿਆ, ਕੱਲ ਹੀ ਦਵਾਈ ਲੈਣ ਆਏ, ਪਾਣੀ ਪੀਤਾ, ਚੱਲ ਬਾਹਰ।
ਭਾਬੀ ਦੋ ਦਿਨ ਰੋਂਦੇ ਰਹੇ।
ਪਤਾ ਇਹਨਾਂ ਨੇ ਸਾਂਭਣਾ ਵਾ।
ਭਾਬੀ ਦਾ ਜੀ ਨਹੀਂ ਲੱਗਦਾ, ਦੋ ਦਿਨ ਰੋਂਦੇ ਰਹੇ ਭਾਬੀ। ਯਾਦ ਕਰਦੀ ਭਾਜੀ ਨੂੰ। ਇਹ ਪਿਆਰ ਆ, ਪਿਆਰ ਆ ਇਹ, ਹੈਂ?
ਮੇਰਾ ਲੜਾਈ ਲੱਭਣੀ ਸੀ ਨਾ ਵਿਆਹ ਤਾਂ ਜਿਹੜੀ
ਬੈਲ।
ਆਹ ਇਹ ਗੱਲ।
ਮੰਮੀ ਆ ਵੱਖਰੀ ਹੋਣੀ, ਉਹ ਹੋਣੀ ਹੋਣੀ, ਪਰ ਜਿਹੜੀ ਇਹਨਾਂ ਨਾਲ ਹੋਣੀ ਉਹ ਵੱਖਰੀ ਹੋਣੀ ਆ।
ਤੈਨੂੰ ਮਾਰਨਾ ਤਾਂ ਭਾਅ ਨੂੰ ਧੱਕਾ ਦਿੰਦੀ ਨਾ, ਹੁਣ ਤੈਨੂੰ ਕੁੱਟਣਾ ਹੀ ਮੈਂ।
ਉਹਨੂੰ ਭਾਣ ਧੱਕਾ ਦੇਤਾ ਹੀ।
ਉਹਨੂੰ ਵਿਚਾਰਾ ਧੱਕਾ ਦਿੱਤਾ, ਲੰਮੇ ਪੈ ਗਿਆ ਨਾਲ ਹੀ।
ਮੈਂ ਡੈਡੀ ਸਿੰਮੀ ਦੀ ਅੰਮਾ ਦੇ
ਕੋਈ ਇਸ ਤਰ੍ਹਾਂ ਥੋੜੀ।
ਅਗਲੇ ਨਹੀਂ, ਅਗਲੇ ਮੈਨੂੰ ਡੀਕਣ ਡੇ ਸੀ, ਇਹ ਰਿਸਪੈਕਟ ਵਾ
ਨਾ।
ਨਹੀਂ, ਪਰ ਜਿਹੜੀ
ਵੀ ਮਿਠਾਰੂ ਸਾਹਿਬ ਆਉਣਗੇ ਤੇ ਫੇਰ ਹੀ ਜਾਣਾ ਕਿ ਨਹੀਂ ਵੀ?
ਹਾਂ, ਮਠਾਰੂ ਸਾਹਿਬ ਨੇ ਲੇਟ ਬੜੀ
ਕੰਡੀਸ਼ਨ 'ਚ ਹੈਗੇ ਸੀ ਤੇ ਫਿਰ
ਹਾਂ, ਫੇਰ ਕੁਝ ਖਾ ਲੈਂਦੇ, ਇਹ ਗੱਲ ਹੈਗੀ।
ਗਏ।
ਨਹੀਂ ਤੇ ਇਦਾਂ ਕਰਦੇ ਯਾਰ, ਉੱਥੇ ਬਹਿਰੇ ਨੂੰ ਕਹਿ ਦਿੰਦੇ ਕੋਈ ਨਾ ਕੋਈ ਲਿਆ ਦੇਣਾ ਸੀ ਕਿ ਨਹੀਂ?
ਕਹਿੰਦੇ
ਇਹਦੇ ਆਏ ਤੇ ਆ ਗਏ
ਅੰਕਲ ਜੀ ਵੀ ਨਹੀਂ ਹੈਗੇ ਉੱਥੇ।
ਲਿਫਾਫੇ ਨਹੀਂ ਖੜੇ?
4, 3:30, 4 ਵਜੇ ਤੇ ਤੁਸੀਂ ਕਹੋ ਵੀ ਕਿੱਥੇ ਆਏ
ਮੈਂ ਕਹਿੰਦਾ ਅੰਕਲ ਜੀ ਵੀ ਉੱਥੇ ਨਹੀਂ ਹੈਗੇ, ਭਾਜੀ ਤੁਸੀਂ
ਅੱਛਾ ਅੱਛਾ,
ਸਾਰੇ।
ਆਉਣਾ ਸੀ ਸਾਰਿਆਂ ਨੇ।
ਹਾਂ,
ਤੁਸੀਂ ਕਿਤੇ ਪਿੱਛੇ ਨਹੀਂ ਸ਼ੂਟ ਕਰਵਾਉਣ ਲੱਗ ਪਏ ਤਾਂ ਕਰਕੇ।
ਆਹੋ ਆਹੋ। ਅੱਛਾ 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 ਅੱਛਾ।
ਤੁਸੀਂ ਪਿੱਛੇ ਸ਼ੂਟ ਕਰਵਾਉਣ ਲੱਗ ਪਏ ਸੀ ਨਾ।
ਆ ਮੈਂ ਪੁਲ ਤੇ ਲੱਗ ਗਿਆ, ਪੁਲ ਤੇ।
ਬਾਅਦ ਚ ਅਸੀਂ ਪਹੁੰਚ ਗਏ ਸਿੱਧਾ ਪੈਲਸ। ਪੈਲਸ ਪਹੁੰਚ ਗਏ ਤੇ ਉੱਤੋਂ ਗਰਮੀ ਬੜੀ, ਤੇ ਬਾਅਦ ਵਿੱਚ ਜਦੋਂ ਐਂਟਰ ਕਰਨਾ ਸੀ, ਅਸੀਂ ਕਿਹਾ ਇਹ ਆਏ ਨਹੀਂ ਆ, ਠੀਕ ਹੀ ਟਵਿੰਸ ਬ੍ਰਦਰ ਹੈਗੇ ਸੀ ਉੱਥੇ।
ਆ ਟਿੰਸੂ ਨਹੀਂ ਆਏ।
ਟਵਿੰਸ ਬ੍ਰਦਰ ਉੱਥੇ ਹੈਗੇ।
ਸਗੋਂ ਅਸੀਂ ਤੇ ਪਹਿਲੇ ਤੇ
ਹੈ।
ਬੜਾ ਹੋਇਆ ਸੀ।
ਬਰਾਤ 4 ਵਜੇ ਆ ਪਹੁੰਚੀ, ਸਹੀ ਗੱਲ ਮੇਰੀ ਪੂਰੀ 4 ਵਜੇ ਹਨਾ, 3:30 ਤੋਂ ਤੇ ਉੱਪਰ ਟਾਈਮ ਹੋ ਹੀ ਗਿਆ ਸੀ।
ਤੂੰ ਵੀ ਸੰਦੀਪ ਇੱਕ ਗੱਲ ਕਰ, ਚੱਲ ਕੱਲ ਨੂੰ ਆ ਜਾਂਦੇ, ਫੇਰ ਮੈਂ ਤਿਆਰ ਹੋ ਜਾਣਾ।
ਸਹੀ ਗੱਲ ਈ।
ਇੱਕ ਹੋਰ ਰਾਤ ਰਹਿ ਲੈਣੀ ਪੇਕਿਆਂ ਦੇ ਘਰ।
ਲੈ ਗਏ ਭਾਬੀ ਹੋਣੀ, ਉਹ ਆਏ ਸੀਗੇ ਪਤਾ ਲੈਣ ਵਾਸਤੇ ਸੰਦੀਪ ਦਾ, ਤੇ ਨੇੜੇ ਹੀ ਘਰ ਉਹਨਾਂ ਦਾ ਵੀ, ਇੱਕ ਗਲੀ ਛੱਡ ਕੇ ਦੂਜੀ ਗਲੀ। ਆਹ ਕੀ ਆਲੂ ਬੁਖਾਰੇ? ਆਹ ਕੌਣ ਲੈ ਗਿਆ?
ਲਾ ਕੇ ਲਿਆ ਦੋ ਉੱਤੋਂ।
ਆਹ ਕੌਣ ਲੈ ਗਿਆ?
ਉਹ ਵੀ।
ਭਾਬੀ ਹੋਣੀ।
ਮੈਂ ਝਾੜੂ ਲਾ ਕੇ ਲਿਆ ਦੋ, ਮੈਂ ਫੇਰਦਾ ਕਮਰੇ 'ਚ।
ਚਲੋ ਜੀ।
ਚਾਦਰ ਉਹ ਖਲਾਰਾ ਬੜਾ ਪਿਆ ਨਾ।
ਲਹਿੜ
ਐਤਵਾਰ ਖੁੱਲ੍ਹਣਾ ਨਾ ਟਾਂਕੇ?
ਪੂਰਾ ਕਹਿੰਦਾ ਪੀਸ ਫੜਨਾ ਲਹਿੜ।
ਟਾਂਕੇ ਐਤਵਾਰ ਖੁੱਲਣੇ?
ਪਤਾ ਨਹੀਂ। ਲੈ ਬਸ ਹੁਣ ਜਾ। ਰੇਸ਼ਮ ਭਾਜੀ ਹੁਣੀ ਆਏ ਸੀ ਤੇ ਮੈਂ ਲੱਗਾ ਮੰਜੇ ਤੇ ਉੱਠਣ ਲੱਗਾ, ਉੱਠ ਕੇ ਮਾੜਾ ਜਿਹਾ ਪਰਾਂ ਲੱਗਾ ਹੋਣਾ, ਗੁੱਟ ਤੇ ਭਾਰ ਪਿਆ, ਗੁੱਟ ਜਿਹੜਾ ਜ਼ਿਆਦਾ ਮੁੜ ਗਿਆ, ਬਹੁਤ ਦਰਦ ਡਈ ਹੋਣ, ਬੜਾ ਮੰਦਾ ਹਾਲ ਆ। ਆਪੇ ਉਦਾਂ ਵੀ ਚਲੋ ਹੌਲੀ ਹੌਲੀ ਹਟ ਜੂ, ਪਰ ਦਰਦ ਬੜੀ ਹੋਣ ਡਈ। ਹੁਣ ਵੀ ਦੋ ਤਿੰਨ ਵਾਰੀ ਮਤਲਬ ਉੱਠਣ ਲੱਗਾ ਤਾਂ ਦਰਦ ਹੁੰਦੀ ਜਾਵੇ, ਪ੍ਰੋਬਲਮ ਆ ਗਈ ਲੱਗਦਾ ਕੋਈ ਨਾ ਕੋਈ। ਬਾਕੀ ਚਲੋ ਕੋਈ ਚੱਕਰ ਮਿੰਟ ਨਹੀਂ। ਕੀ ਰੌਲਾ ਪਾਇਆ ਈ?
ਨਾ ਵੇ, ਗੁੱਡੀਆਂ ਨੂੰ ਨੀ ਕੁਛ ਵੀ ਕਹਿਣਾ।
ਮੈਂ ਚੱਲਿਆ ਬੰਦ ਮੱਖਣ ਲੈਣ ਵਾਸਤੇ, ਉਧਰੋਂ ਕੇਕ ਰਸ ਫੇਰ ਕਿਹਾ ਮੰਨ ਗਈ ਹੁਣ, ਕਹਿੰਦੀ ਆਹੋ ਕੇਕ ਰਸ ਉਹੀ ਹੁੰਦਾ। ਉਦੋਂ ਮੇਰੇ ਨਾਲ ਬੈਸੀ ਜਾਵੇ, ਕਹਿੰਦੀ ਇਹ ਕੇਕ ਰਸ ਹੈ ਹੀ ਨਹੀਂ ਹੈ, ਉਹ ਹੋਰ ਹੁੰਦਾ ਆ। ਮੈਂ ਕਿਹਾ ਚੱਲ ਠੀਕ ਆ ਭਰਾ, ਹੋਰ ਹੀ ਸਹੀ ਆ। ਮੈਂ ਕਿਹਾ ਜਿਹੜਾ ਮੇਰੇ ਕੋਲ ਆ ਗਿਆ, ਮੁੜ ਕੇ ਤੁਹਾਡੇ ਕਮੈਂਟ ਆਏ ਨੇ ਜਦੋਂ, ਫਿਰ ਮੰਨ ਗਈ, ਕਹਿੰਦੀ ਆਹੋ ਇਹੋ ਹੀ ਹੁੰਦਾ ਆ, ਜਿਹੜਾ ਡਰਾਈ ਫਰੂਟ ਵਾਲਾ ਹੁੰਦਾ ਆ ਉਹ ਘਰੇ ਬਣਾਈਦਾ ਆ। ਲੈ ਵੀ ਬੰਦ ਮੱਖਣ ਤੇ ਕੇਕ ਰਸ ਲੈ ਲਿਆ। ਵਿਜੇ ਬੇਕਰੀ ਸਿੰਬਲ ਚੌਂਕ। ਬਾਬਾ ਜੀ ਦਾ ਵਿਆਹ ਆ ਗਿਆ ਵਾ ਨਾ ਹੁਣ ਨੇੜੇ, ਤੇ ਆ ਜਿਹੜੇ ਇਦਾਂ ਦੇ ਹੁਣ ਆਉਣੇ ਸ਼ੁਰੂ ਹੋਏ ਨੇ, ਫਿਰ ਭਾਂਡਿਆਂ ਵਾਲੀਆਂ ਦੁਕਾਨਾਂ ਆਉਣੀਆਂ ਸ਼ੁਰੂ ਹੋ ਜਾਣੀਆਂ। ਫਿਰ ਜਿੰਨੀਆਂ ਵੀ ਮਤਲਬ ਆਹ ਤੇ ਗੁਰਦਾਸਪੁਰ ਰੋਡ ਤੇ ਚਲੋ ਇਹਨਾਂ ਨੇ ਬਹੁਤ ਵਧੀਆ ਕਰਤਾ, ਜਲੰਧਰ ਰੋਡ ਵੀ ਕਰੀ ਜਾਂਦੇ ਵਧੀਆ, ਹੁਣ ਬਣਾਈ ਜਾਂਦੇ ਆ, ਉਧਰ ਵੀ ਲਗਭਗ ਬਣ ਹੀ ਗਿਆ ਆ। ਤੇ ਬਾਕੀ ਜਿਹੜਾ ਸਾਡੇ ਵਾਲਾ ਰੋਡ ਆ ਹਨਾ, ਉਹ ਵੀ ਇਹਨਾਂ ਨੇ ਮਤਲਬ ਬਣਾਉਣਾ ਸ਼ੁਰੂ ਕਰ ਦੇਣਾ ਥੋੜ੍ਹਾ ਥੋੜ੍ਹਾ, ਵਿੱਚ ਵਿੱਚ ਟੁੱਚ ਜੇ ਲਾਉਣੇ ਆ ਕਿ ਬਣਾਉਣਾ ਕਿੱਥੇ ਆ, ਟੁੱਚ ਜੇ ਲਾ ਲੂ ਕੇ ਠੀਕ ਕਰਦਾ। ਮਤਲਬ ਬਟਾਲਾ ਜਿਹੜਾ ਨਹੀਂ ਆ ਉਹਦੇ ਵਿੱਚ ਸਾਫ਼ ਸਫਾਈ ਹੋ ਜਾਂਦੀ ਆ, ਐਵੇਂ ਆਖੀਏ ਬਹੁਤ ਵਧੀਆ ਹੋ ਜਾਂਦਾ ਬਹੁਤ। ਹੁਣ ਆਪਾਂ ਜਾਣਾ ਹੈ ਮੈਡੀਕਲ ਸਟੋਰ ਤੇ, ਉੱਥੋਂ ਗੁੜੀਆ ਵਾਸਤੇ ਮੈਡੀਸਨ ਲੈ ਲਈਏ ਬੁਖਾਰ ਦੀ, ਤੇ ਉਹ ਲਿਕੁਇਡ ਲੈਣੀ ਬਸ ਪੈਰਾਸੀਟਾਮੋਲ, ਉਹ ਲੈ ਲਈਏ ਫਿਰ ਘਰ ਨੂੰ। ਦਵਾਈ ਅਜੇ ਮੈਂ ਲਿਆਂਦੀ, ਖੋਲਣ ਲੱਗ ਪਈ। ਹਾਂ ਦਾਈ
ਕਿਹਦੇ ਕੋਲ ਲਿਆਂਦੀ?
ਉਹ ਮੈਡੀਕਲ ਸਟੋਰ ਤੋਂ, ਗੁਰਦਾਸਪੁਰ ਰੋਡ ਤੋਂ, ਸ਼ਮੀਰ ਕੋ।
ਕਾਹਤੇ ਗਿਆ?
ਮੈਨੂੰ ਅੱਜ ਹੋਇਆ ਬੁਖਾਰ ਤੇ ਅੱਜ ਮੇਰੀ ਡਿਊਟੀ ਲੱਗੀ ਹੈ ਇਹਨੂੰ ਘੁਮਾਉਣ ਦੀ ਆ। ਹਾਰਨ ਮਾਰੋ। ਲੈ ਇੱਕ ਗੇੜੇ ਦੇ ਨਾਲ ਗੱਲ ਨਹੀਂ ਬਣੀ ਨਾ, ਹਨਾ। ਅੰਦਰ ਝਗੜਾ, ਮੰਮੀ ਕਹਿੰਦੇ ਚਲ ਮੈਂ ਲਵਾ ਲਿਆਉਂਦੀ ਹਾਂ। ਕਿਉਂ ਕੀ ਆ?
ਰਾਇਤਾ ਪਾਉਣਾ।
ਦਹੀਂ ਲਿਆਉਣਾ ਤੇ ਫੋਨ ਕਰ ਲੈ ਡੈਡੀ ਨੂੰ।
ਨਹੀਂ ਕੀਤਾ ਸੀ ਕਿ ਕਦੋਂ ਪਾਉਣਾ ਮੈਂ ਕਿਹਾ ਲੈ ਕੇ।
ਆਹ ਕਿ ਲੱਗਾ ਹੈ।
ਏਦਾਂ ਹੀ ਕਰਦਾ ਨਾ। ਮੈਂ ਸੰਦੀਪ ਨੂੰ ਕਹਿਣ ਡਿਆ, ਮੈਂ ਕਿਹਾ ਮੰਮੀ ਵਿਚਾਰੀ ਠੀਕ ਨਹੀਂ, ਮੈਂ ਕਿਹਾ ਲਿਆ, ਮੈਂ ਕਿਹਾ ਮੈਂ ਰੋਟੀ ਦੇ ਆਵਾਂ। ਤੇ ਮੈਨੂੰ ਜਾਣ ਕੇ ਸਤਾਉਣ ਡਈ, ਕਹਿੰਦੀ ਨਹੀਂ ਮੰਮੀ ਕੋਈ ਹੋਰ ਕੰਮ ਕਰਨ ਡਏ ਆ ਕਿ ਮੰਮੀ ਲੰਮੇ ਥੋੜ੍ਹੀ ਪਈ, ਜਾ ਕੇ ਤੇ ਵੇਖਿਆ ਮੰਮੀ ਕੰਮ ਕਰਨ ਡਈ ਆ ਕੋਈ। ਮੈਂ ਵੇਖਣ ਵਾਸਤੇ ਨਾ ਮੰਮੀ ਰੋਟੀ ਖਾਣ ਡਈ, ਮੈਨੂੰ ਮਨ ਨੂੰ ਚਾਅ ਚੜਿਆ। ਮੈਂ ਕਿਹਾ ਲੈ ਕਿਆ ਹੀ ਬਾਤ, ਮੈਂ ਕਿਹਾ ਲੈ ਅੱਜ ਨਹੁੰ ਤੇਰੀ ਕਾਇਮ ਹੋ ਗਈ ਤੇ ਉਹਨੇ ਵੇਲਾ ਉਸ ਟਾਈਮ ਰੋਟੀ ਲਿਆਤੀ ਕਿ ਨਹੀਂ। ਅੱਜ ਥੋੜ੍ਹੀ ਜਿਹੀ ਫਰਕ ਵਾ ਨੂੰ ਸੰਦੀਪ ਨੂੰ ਹੁਣ ਫਰਕ ਹੈ ਥੋੜ੍ਹਾ। ਪਰ ਇਹ ਆ ਵੀ ਮੈਂ ਕਹਿਣ ਡਿਆ ਵੀ ਕੁੜੀ ਹੱਲੇ ਨਾ ਚੁੱਕੇ, ਪਤਾ ਕਿਉਂ? ਟਾਂਕੇ ਹੱਲੇ ਲੱਗੇ, ਰੱਬ ਨਾ ਕਰੇ ਮੰਨ ਲਾ ਚੁੱਕਦਾ ਚੁੱਕਦਿਆਂ ਖੁੱਲ੍ਹ ਜਾਂਦੇ ਨਾ ਤੇ ਇਹ ਬਹੁਤ ਸਿਆਪਾ ਪੈਣਾ, ਮੁੜ ਕੇ ਟਾਂਕੇ ਵੀ ਨਹੀਂ ਲੱਗਣੇ ਤੇ ਕੰਮ ਵੀ ਮਹੀਨੇ ਡੇਢ ਮਹੀਨੇ ਤੇ ਪੈ ਜਾਣਾ। ਵੇਖ ਲਈ, ਇਹ ਕਹਿੰਦੀ ਤਾਂ ਹੈਗੀ ਨਾ ਮੈਨੂੰ ਅਰਮਾਨ ਹੈਗਾ, ਹੁਣ ਨਹੀਂ ਕੋਈ ਗੱਲ। ਇਹ ਘੱਟੋ ਘੱਟ ਨਹੀਂ ਬਹੁਤਾ ਨਹੀਂ ਤਾਂ ਬੰਦਾ 20 ਦਿਨ ਤੇ ਪਰਹੇਜ਼ ਕਰੇ ਆਪਣਾ ਇੰਨਾ ਕੁ।
ਹੂੰ।
ਦੱਸ ਇਹ ਆਵੇ ਅਸੀਂ ਤੇ ਮਤਲਬ ਰੋਟੀ ਵੀ ਨਹੀਂ ਲਾਉਣ ਦਿੰਦੇ, ਕੋਈ ਨਹੀਂ ਕੰਮ ਕਰਨ ਦਿੰਦਾ।
ਟਾਂਕਿਆਂ ਦਾ ਤਾਂ ਜ਼ਿਆਦਾ।
ਮੈਂ ਸਗੋਂ ਕਹਿੰਦਾ ਵੀ ਕੋਈ ਵੀ ਨਾ ਕੰਮ ਕਰ, ਲੰਮੇ ਪਈ ਰਹਿ ਭਾਵੇਂ, ਹਟਦੀ ਨਹੀਂ, ਆਪੇ ਲੱਗੀ ਰਹਿੰਦੀ।
ਹੂੰ।
ਅੱਜ ਅਲਮਾਰੀ ਨੂੰ ਲੱਗੀ ਤੇ ਕਮਰੇ ਵਿੱਚ ਇਹਨੇ ਝਾੜੂ ਝੂੜੂ ਲਾਇਆ। ਅਸੀਂ ਤਾਂ ਕਹਿੰਦੇ ਆ ਬਸ ਕਹਿਣ ਵਾਲੇ ਤੇ ਨਹੀਂ ਹਟਦੀ, ਹੁਣ ਕੀ ਕਰੀਏ, ਹਟਦੀ ਨਹੀਂ ਹੈਗੀ ਕਿ ਨਹੀਂ।
ਆਹੋ, ਕਿਸੇ ਵੇਲੇ ਗੰਦ ਵੀ ਪਿਆ ਰਹੂ ਤਾਂ ਕੀ ਆ।
ਆਹੋ, ਉਹ ਕਮਰੇ ਦੇ ਉਸੇ ਟਾਈਮ ਡਹਿ ਪੈਂਦੀ ਸਫਾਈ ਕਰਨ। ਇੱਕ ਕਹਿੰਦੀ ਕੁੜੀ ਰੋਣ ਡਈ ਹੈ। ਮੈਂ ਕਿਹਾ ਹੁਣ ਮਾੜਾ ਮੋਟਾ ਤਾਂ ਰੋਣਾ ਹੀ ਉਹਨੇ।
ਅੱਜ ਮੈਨੂੰ ਵੀ ਬੁਖਾਰ ਜਿਹਾ ਲੱਗਾ ਪਿਆ।
ਆਹ ਤਾਂ ਹੀ ਕਰਕੇ ਤਾਂ ਮੈਂ ਕਹਿਣ ਡਿਆ ਵੀ ਮੈਂ ਤੈਨੂੰ ਰੋਟੀ ਪਾ ਕੇ ਲਿਆਉਂਦਾ, ਪਰ ਉਹਨੇ ਪਾ ਤੀ ਤੈਨੂੰ ਪਹਿਲਾਂ ਰੋਟੀ।
ਡੈਡੀ ਆਪਣੇ ਨੂੰ ਖਵਾ ਦੇ ਥੋੜਾ।
ਖਵਾਲ ਦੂੰ, ਕੋਈ ਨਹੀਂ, ਡੈਡੀ ਨੂੰ ਖਵਾਲ ਦੂੰ। ਉਹਨੂੰ ਮੰਜਾ ਡਾਹਣਾ ਬਸ ਤੇਰੇ ਲਾਗੇ ਇੱਧਰ ਲੰਮੇ ਪੈ ਜੇ। ਓ ਲੈ
ਹੋਰ ਠੀਕ ਆ?
ਇਹ ਛਾਪਾ ਮਾਰਿਆ ਈ।
ਕੀ ਕਹਿੰਦੇ?
ਕੀ ਹਾਲ ਚਾਲ, ਠੀਕ ਠਾਕ?
ਮੈਂ ਠੀਕ ਆ ਬਰਾਬਰ।
ਬਸ ਮੰਮੀ ਸਤਿ ਸ਼੍ਰੀ ਅਕਾਲ, ਕੀ
ਬਹੁਤ ਵਧੀਆ, ਧੰਨ ਭਾਗ।
ਕਾਕੇ
ਹਾਲ?
ਡੈਡੀ ਨਹੀਂ, ਡੈਡੀ।
ਓਏ ਸਤਿ ਸ਼੍ਰੀ ਅਕਾਲ।
ਕੰਮ ਵਾਲੇ ਗਏ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਸਤਿ ਸ਼੍ਰੀ ਅਕਾਲ ਭਾਜੀ।
ਅਭੀ ਠੀਕ ਹੈ?
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਜੀ?
ਬਹੁਤ ਵਧੀਆ, ਵਧੀਆ, ਤੁਸੀਂ ਸੁਣਾਓ?
ਹੋਰ ਫਿਰ ਤੂੰ ਤਾਂ ਕਹਿੰਦਾ ਮੈਂ ਆਉਣਾ ਨਹੀਂ ਓਏ,
ਜੱਫੀਆਂ। ਮੈਂ ਭਰਾ ਮਸਾਂ ਹੀ ਆਏ।
ਯਕਦਮ ਪ੍ਰੋਗਰਾਮ ਬਣ ਗਿਆ।
ਹਾਂ।
ਚਾਚੀ ਹਾਲ ਬੁਲਾਈ ਆ, ਸਤਿ ਸ਼੍ਰੀ ਅਕਾਲ ਬੁਲਾਈ।
ਉਹ ਬਾਹਰ ਲਾਈ ਗੱਡੀ।
ਉਹ ਫੁੱਫੜ ਜੀ, ਫੁੱਫੜ ਜੀ।
ਉਹ ਨਹੀਂ ਆਏ।
ਕਿਉਂ?
ਗੱਡੀ ਉੱਥੇ ਲਾ ਦਿੱਤੀ।
ਯਾਰ ਦੇ ਸਰਪ੍ਰਾਈਜ਼ ਕੀਤਾ।
ਆਏ ਤੇ ਮੰਜਿਆਂ ਦੀ ਤਿਆਰੀ ਕਰਨ।
ਉਦਾਂ ਛੇਤੀ ਆਉਣੇ ਪਰ ਵੀ ਆ ਗਏ ਸੀ, ਕੋਈ ਘਰ ਕੋਈ ਆ ਗਏ।
ਏਸੀ ਲਾ।
ਗੱਡੀ ਚਲਾ ਗਿਆ।
ਅੱਛਾ ਅੱਛਾ
ਲੈ
ਉਹ ਧਾਈਆਂ ਓਏ, ਧਾਈਆਂ ਓਏ।
ਵੀ ਪ੍ਰੋਪਰ ਚੱਲ ਜਾਂਦੀ ਪੂਰੀ ਵਧੀਆ ਐਨ।
ਪੂਰੀ ਲੈ ਦੱਸ।
ਬਸ ਠੀਕ ਆ ਕਿ ਫਿਰ ਬਹਿ ਜਾ ਬਹਿ ਜਾ ਕਰਾਤੀ।
ਉਹ ਏਸੀ ਲਾ ਦੇਣਾ।
ਆ ਏਸੀ ਲਾ ਦੇ ਸੱਚ।
ਮਾਰ ਕੇ ਕੰਮ
ਅੱਛਾ, ਉਹ ਪਿਆ ਨਾ।
ਚਾਹ ਦੇ ਪਾਈ ਦੇ।
ਠੰਡਾ ਠੰਡਾ ਪੀ ਲਓ।
ਮੈਂ ਅੱਗੇ ਆਖਣ ਡਿਆ, ਮੈਂ ਕਿਹਾ ਵੀ ਯਾਰ ਕਹਿੰਦਾ ਸੀ ਆਉਣਾ ਵਾ, ਆਇਆ ਨਹੀਂ ਵਾਲਪੇਪਰ ਲੈਣ। ਮੈਂ ਕਿਹਾ ਮੈਨੂੰ ਕਹਿੰਦਾ ਮੈਂ ਮਿਲ ਕੇ ਜਾਊਂਗਾ ਤੇ ਆਏ ਨਹੀਂ।
ਮਾੜਾ ਜਿਹਾ ਦੱਸ ਦਿੰਦੇ।
ਫੁੱਫੜ ਨੂੰ ਨਹੀਂ ਲਿਆਂਦਾ?
ਨਹੀਂ, ਫੁੱਫੜ ਨਹੀਂ ਆਇਆ।
ਇਹ ਗਲਤ ਗੱਲ ਆ ਵੈਸੇ। ਮੈਂ ਫੁੱਫੜ ਜੀ ਨੂੰ ਮੈਂ ਕਹਿ ਕੇ ਆਇਆ ਨਾ ਤੁਹਾਨੂੰ ਦੋਵਾਂ ਜਣਿਆਂ ਵੀ ਫੁੱਫੜ ਜੀ ਵੀ ਨਾਲ ਆਉਣਗੇ ਤੇ ਰਾਤ ਰਹਿਣਗੇ ਕਿ ਨਹੀਂ?
ਸਵੇਰੇ ਆਉਣਾ, ਆਉਣਾ ਸਵੇਰੇ। ਨਹੀਂ ਨਹੀਂ ਨਹੀਂ।
ਫਿਰ ਇਹ ਧੱਕਾ ਕਰਤਾ ਤੁਸੀਂ। ਫਿਰ ਵੇਖ ਲਓ ਦੋਸਤੋ, ਵੇਖ ਲਓ ਦੋਸਤੋ।
ਨਹੀਂ, ਆਉਣਗੇ, ਆਉਣਗੇ ਲੈ।
ਹਾਂ ਦੱਸ।
ਪਾਣੀ ਪੀਣਾ ਮੈਂ।
ਪਾਣੀ ਪੀਣਾ ਆਲ ਭਾਈ।
ਪਾਣੀ ਲਿਆਉਣਾ। ਆਹ ਬੋਤਲ ਹੈ, ਆਹ ਬੋਤਲ ਹੈਗੀ। ਅਸੀਂ ਆਏ ਹਾਂ ਰੋਟੀ ਲੈਣ ਵਾਸਤੇ ਇੱਥੋਂ। ਮੈਂ ਕਿਹਾ ਵੀ ਹੁਣ ਅਸੀਂ ਤੇ ਖਾ ਲਈ ਆ, ਤੇ ਹੁਣ ਗੋਪੀ ਹੋਣਾ ਜੋਗੀ ਇੱਥੋਂ ਪੈਕ ਕਰਾ ਕੇ ਲੈ ਜਾਂਦੇ ਤੇ ਨਾਲੇ ਦੁੱਧ ਲੈ ਜਾਈਏ। ਤੇ ਗੋਪੀ ਨੇ ਨਾਲੇ ਵਾਲਪੇਪਰ ਲਾਉਣਾ ਸੀ ਤੇ ਵਾਲਪੇਪਰ ਲੈਣ ਆਇਆ ਆਪਣੇ ਇੱਥੇ ਬਟਾਲੇ। ਚੱਕੋ ਉਹ ਸੱਚ ਇਹ ਗੱਡੀ ਦੀ ਚਾਬੀ ਦੋਨਾਂ ਦੀ ਆ। ਆਲਾ ਫੜ ਲਾ ਗੱਡੀ ਦੀ ਚਾਬੀ, ਕਿਉਂਕਿ ਗੱਡੀ ਆ ਤੁਹਾਡੀ।
ਚਲਾ।
ਕੀ ਲਿਆਂਦਾ ਸਬਜ਼ੀ?
ਉਹ ਲੈ ਹਾਂਜੀ।
ਇਹਨੂੰ ਸਵਾਓ।
ਕਾਂਦਾ ਗੰਦਿਆ ਗੰਦਾ ਮਾਤਾ ਨੂੰ ਮਾਤਾ ਉਹ ਕਹਦੇ ਪਾਓ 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 ਪਾਓ।
ਹੁਣ ਭੂਆ ਜੀ ਹੁਣੀ ਖਾਣਗੇ ਰੋਟੀ। ਫੁੱਫੜ ਜੀ ਤੇ ਆਏ ਨਹੀਂ, ਉਹ ਕੱਲ ਆਉਣਗੇ। ਤੇ ਵਾਲਪੇਪਰ ਲਿਆਂਦਾ ਆ। ਤੁਸੀਂ ਵੀ ਬਹਿ ਜਾਓ ਘੜੀ, ਉੱਥੇ ਬਹਿਣਾ, ਬਹਿ ਜਾ ਬਹਿ ਜਾ। ਅੱਛਾ ਖਾਣੀ ਹੈ? ਅੱਛਾ ਅੱਛਾ ਅੱਛਾ, ਮੈਨੂੰ ਲੱਗਾ ਖਾ ਲਈ ਤੁਸੀਂ। ਆਹ ਸ਼ਾਇਦ ਤੁਸੀਂ ਤੇ ਪਾਠ ਕਰਨ ਦੇ ਸੀ। ਤੇ ਡੋਲਦਾ ਡੋਲਤਾ ਇਹਨੇ। ਜੋ ਜਾ ਕਰਦੀ ਕਿੱਦਾਂ ਜੋ ਜਾ।
ਡੋਲਾ ਕਿੱਥੇ ਆ? ਡੋਲੇ
ਮੈਂ ਖਾ ਲਈ ਰੋਟੀ।
ਐ ਕਰ ਪਾਪਾ ਨੂੰ ਕਿਹਾ ਐ ਕਰ।
ਡੋਲਾ ਨਹੀਂ ਹਰੇ।
ਉਹ ਤੇਰੀ ਦੁੱਧ ਵੀ ਲੈ ਆਂਦਾ ਸੀਗਾ ਤੇ ਹੁਣ ਦੁੱਧ ਉਬਾਲ ਲਾਂਗੇ, ਮੁੜ ਕੇ ਦੁੱਧ ਵਾਲੀਆਂ ਸੇਵੀਆਂ ਬਣਾ ਲਾਂਗੇ।
ਏਦਾਂ ਏਦਾਂ।
ਠੀਕ ਨੀ ਮਾਤਾ? ਮੰਮੀ ਵਿਚਾਰੇ ਥੱਕ ਗਏ ਹੋਣੇ ਆ। ਆਹ ਪੀ ਲਾ ਮੰਮੀ, ਮਸਾਂ ਰਹਿ ਗਿਆ, ਪੀ ਲਾ ਗਾਂ ਨਿਬੇੜ ਦੇ ਕੰਮ।
ਐਡਾ ਪੱਤੇ
ਮੈਂ ਚਣਿਆਂ ਦੀ
ਕੀ ਗੱਲ ਹੋਈ, ਲੜਾਈ ਕਿਉਂ ਕਰਨ ਦੇ?
ਖੀਰ ਪਈ, ਪੂੜੇ ਪਏ ਘਰ
ਹਾਂ।
ਮੈਂ ਤੇ ਭੂਆ ਲੜ ਪਈਆਂ।
ਚੇਤਾ
ਕਿਉਂ, ਕੀ ਗੱਲ ਹੋ ਗਈ?
ਆਂਦੀ ਮੇਰੇ ਲਈ ਮਾਲ ਪੂੜੇ ਨਹੀਂ ਲੈਂਦੇ ਭੂਆ।
ਹਾਂ।
ਹਾਂ।
ਚੇਤਾ ਹੀ ਭੁੱਲ ਗਿਆ।
ਨਹੀਂ, ਚਾਚੇ ਨੂੰ ਆ ਗਏ ਨਾ ਵੀ ਮੁੰਡੇ ਆ ਗਏ।
ਅੱਛਾ।
ਉਹ ਕਾਲੀ ਗਾਲੀ ਚ ਉਹਨਾਂ ਨੇ ਵੀ ਲਈ ਨਾਲ।
ਦਵਾ ਦਾ।
ਮੈਂ ਮੰਮੀ ਨਾਲ ਸਲਾਹ ਕਰ ਲਈ, ਮੈਂ ਰਾਤ ਸਵੇਰੇ ਮਾਲ ਪੂੜੇ ਬਣਾਈ, ਮੰਮੀ ਨੇ ਪਚ ਜਾਣਗੇ, ਮੈਂ ਪਚ ਜਾਣਗੇ। ਫਿਰ ਕਿਰਨ ਦੀਦੀ ਨੂੰ ਦੇ ਆਪਾਂ ਕੰਮ ਵਾਲੀਆਂ ਨੇ ਖਾਧੀ। ਮੰਮੀ ਨੇ ਤੇਰੇ ਆਸਰੇ ਸਾਰਿਆਂ ਨੇ ਖਾਣੀ।
ਸਭ।
ਓਦਾਂ ਭਾਵੇਂ ਨਾ ਹੀ ਬਣਾਉਂਦੇ ਹਲਵਾ, ਸਾਉਣ ਦਾ ਮਹੀਨਾ ਨਿਕਲ ਜਾਣਾ।
ਆ ਤੋਤੇ ਨੂੰ ਟੁੱਕ ਕੇ ਰੋਟੀ ਸੁੱਟਦੀ।
ਮੈਂ ਇੱਕ ਵਾਰੀ ਖੀਰ ਨਾਲ ਖਾਧੇ, ਦੂਜੀ ਵਾਰੀ ਮੈਂ ਚਣਿਆਂ ਦੀ ਸਬਜ਼ੀ ਨਾਲ ਖਾਧੀ।
ਬਸ ਰੱਜ ਗਿਆ।
ਚਾਰ।
ਬਾਕੀ
ਲੈ ਵੀ ਦੁੱਧ ਵਾਲੀਆਂ ਸੇਵੀਆਂ ਆ ਗਈਆਂ।
ਪਹਿਲਾਂ ਹੁਣ ਢਿੱਡ ਦਾ ਦਵਾਈ ਦਿੱਤੀ
ਆਈ ਦੀਪ।
ਆਪ ਭਾਵੇਂ ਮਾੜਾ ਪਾ ਲਿਆ ਮੈਂ, ਪਰ ਮੈਂ ਆਪਣੇ ਨਿਆਣਿਆਂ ਦੋਵਾਂ ਨੂੰ ਨਹੀਂ ਮਾੜਾ ਪਾਉਂਦਾ।
ਬੁਖਾਰ।
ਫਿਰ ਰਾਤ ਰਾਤ ਕਢਾਈ ਕਰਾਈ ਸੀ ਉੱਥੋਂ ਪਿੰਡੋਂ।
ਸਕੂਲ ਦੀਆਂ ਫੋਟੋਆਂ ਵੇਖਣੇ ਕਰਨ ਦੀਦੀ ਦੇ।